ਅੱਜ ਅਸੀਂ ਡੀਸੀ ਦਫ਼ਤਰ ਫਾਜ਼ਿਲਕਾ ਵਿਖੇ ਖੜ੍ਹੇ ਹਾਂ ਉਰੇ। ਮੇਰੇ ਨਾਲ ਐਮਐਲਏ ਫਾਜ਼ਿਲਕਾ ਨਰਿੰਦਰਪਾਲ ਸਿੰਘ ਜੀ ਸਾਵਨਾ ਸਾਹਿਬ ਖੜ੍ਹੇ, ਪੂਰੀ ਟੀਮ ਖੜ੍ਹੀ ਹੈ ਸਾਡੀ ਉਰੇ, ਜ਼ਿਲ੍ਹਾ ਪ੍ਰਧਾਨ ਸਾਹਿਬ ਖੜ੍ਹੇ ਨੇ, ਲੋਕ ਸਭਾ ਇੰਚਾਰਜ ਸਾਹਿਬ ਖੜ੍ਹੇ ਨੇ, ਪ੍ਰਸ਼ਾਸਨ ਸਾਰਾ ਨਾਲ ਖੜ੍ਹਾ ਹੈ। ਔਰ ਸਿਚੁਏਸ਼ਨ ਹੈ ਜਿਹੜੀ ਉਹ ਆਪਾਂ ਇਹ ਕਹਿ ਸਕਦੇ ਹਾਂ ਵੀ ਕੱਲ੍ਹ ਨਾਲੋਂ ਵਿਗੜੀ ਨਹੀਂ ਹੈ, ਸਟੇਬਲ ਹੈ ਤੇ ਮਤਲਬ ਪਾਣੀ ਦਾ ਪੱਧਰ ਵਧਿਆ ਨਹੀਂ ਹੈ, ਸਟੇਬਲ ਹੈ। ਇਹ ਇੱਕ ਜਾਣੀ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਇੱਕ ਰਾਹਤ ਦੀ ਗੱਲ ਹੈ ਵੀ ਵਧਿਆ ਨਹੀਂ ਪਾਣੀ। ਪਰ ਹਾਂ, ਜਿਹੜਾ ਪਾਣੀ ਆਲਰੇਡੀ ਆਇਆ ਹੋਇਆ, ਉਹਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਪੱਬਾਂ ਭਾਰ ਹੋ ਕੇ ਲੱਗਿਆ ਹੋਇਆ। ਹਰ ਇੱਕ ਪੈਰ ਪੈਰ ਦੇ ਉੱਤੇ ਉਰੇ ਜਾਇਜ਼ਾ ਲਿੱਤਾ ਜਾ ਰਿਹਾ ਹੈ। ਮੈਡੀਕਲ ਦੀਆਂ ਸਾਰੀਆਂ ਟੀਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਹੈ, ਐਸਡੀਐਮ ਨਾਲ ਗੱਲ ਕੀਤੀ ਗਈ ਹੈ, ਐਸਐਮਓ ਨਾਲ ਗੱਲ ਕੀਤੀ ਗਈ ਹੈ, ਸਾਰਿਆਂ ਨਾਲ ਗੱਲ ਕੀਤੀ ਗਈ ਹੈ। ਇੱਕ ਇੱਕ ਚੀਜ਼ ਦਾ ਬੜਾ ਮਾਈਨਿਊਟਲੀ ਜਾਇਜ਼ਾ ਲਿੱਤਾ ਜਾ ਰਿਹਾ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਜਗ੍ਹਾ ਤੇ ਵੀ ਕਿਤੇ ਅਣਗਹਿਲੀ ਨਹੀਂ ਵਰਤੀ ਜਾਊਗੀ। ਔਰ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਦਾ ਕਿ ਜਿੱਥੇ ਜਿੱਥੇ ਚਾਰੇ ਦੀ ਜ਼ਰੂਰਤ ਸੀ, ਹਰੇ ਚਾਰੇ ਦੀ ਜ਼ਰੂਰਤ ਸੀ ਜਾਨਵਰਾਂ ਲਈ, ਉਹ ਚਾਰਾ ਪਹੁੰਚਾਇਆ ਗਿਆ। ਜਿੱਥੇ ਜਿੱਥੇ ਕੈਟਲ ਫੀਡ ਦੀ ਜ਼ਰੂਰਤ ਸੀ, ਕੈਟਲ ਫੀਡ ਪਹੁੰਚਾਈ ਗਈ ਹੈ। ਔਰ ਪੂਰੀ ਮੈਪਿੰਗ ਕੀਤੀ ਗਈ ਹੈ, ਕਿਹੜੇ ਕਿਹੜੇ ਘਰ, ਕਿਹੜੇ ਕਿਹੜੇ ਇਲਾਕੇ ਨੇ ਜਿਹੜੇ ਜਾਣੀ ਕਿ ਇਹਦੇ 'ਚੋਂ ਫਲੱਡ ਇਫੈਕਟ ਹੋਏ ਨੇ, ਜਿੱਥੇ ਹੜ੍ਹ ਨੇ ਆ ਕੇ ਜਾਣੀ ਕਿ ਨੁਕਸਾਨ ਕੀਤਾ ਹੈ। ਔਰ ਇਸ ਦੇ ਨਾਲ ਨਾਲ ਜਿਹੜੀ ਫੂਡ ਦੀਆਂ ਕਿੱਟਾਂ ਨੇ, ਉਹ ਵੀ ਪਹੁੰਚਾਈਆਂ ਗਈਆਂ ਤੇ ਨਾਲ ਜਿਹੜੇ ਪਿੰਡ ਖਾਲੀ ਕਰਾਏ ਗਏ ਨੇ, ਉਹ ਖਾਲੀ ਕਰਾਏ ਪਿੰਡਾਂ ਨੂੰ ਲਿਆ ਕੇ ਉਰੇ ਸ਼ੈਲਟਰ ਦਿੱਤਾ ਗਿਆ, ਜਿੱਥੇ ਉਹ ਮੰਡੀਆਂ ਦੇ ਵਿੱਚ ਜਿੱਥੇ ਪਸ਼ੂਆਂ ਨੂੰ ਸ਼ੈਲਟਰ ਦਿੱਤਾ ਗਿਆ ਤੇ ਨਾਲ ਉੱਥੇ ਜਾਣੀ ਕਿ ਜਿੱਥੇ ਪ੍ਰੋਪਰ ਬੰਦਿਆਂ ਦੇ ਲਈ ਸ਼ੈਲਟਰ ਪ੍ਰੋਵਾਈਡ ਕਰਵਾਇਆ ਗਿਆ, ਵਾਸ਼ਰੂਮ ਦਾ, ਉਹਨਾਂ ਦੇ ਖਾਣ ਦਾ, ਨਹਾਉਣ ਦਾ ਕੋਈ ਦਿੱਕਤ ਨਾ ਆਵੇ, ਉਹਦਾ ਧਿਆਨ ਰੱਖਿਆ ਗਿਆ। ਪਰ ਇਹ ਤੋਂ ਇਲਾਵਾ ਇੱਕ ਗੱਲ ਦੀ ਬੜੀ, ਦੇਖੋ, ਪੰਜਾਬੀਆਂ ਦੀ ਇੱਕ ਮੈਂ ਕਹੂੰਗਾ ਖੁਸ਼ੀ ਦੀ ਗੱਲ ਹੈ, ਪੰਜਾਬੀ ਜਿੱਥੇ ਜਾਂਦੇ ਨੇ, ਪੰਜਾਬੀ ਇਹ ਪੂਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ, ਸਭ ਤੋਂ ਪਹਿਲਾਂ ਜਾ ਕੇ ਪੰਜਾਬੀ ਇੱਕ ਤਾਣ ਕੇ ਖੜ੍ਹਦੇ ਨੇ। ਸੋ ਅੱਜ ਸਾਡੇ ਪੰਜਾਬ ਤੇ ਹੀ, ਸਾਡੇ ਆਪਣੇ ਘਰ ਦੇ ਉੱਤੇ ਇਹ ਦੁੱਖ ਪਿਆ ਹੈ। ਸੋ ਮੈਂ ਇਹ ਗੱਲ ਦੇਖ ਕੇ ਮੈਂ ਹੈਰਾਨ ਹੈ ਕਿ ਸੰਗਤ ਨੇ ਇੰਨਾ ਜਾਣੀ ਕਿ ਉਰੇ ਆਪਣਾ ਜਾਣੀ ਕਿ ਯੋਗਦਾਨ ਪਾਉਂਦੇ ਹੋਏ ਉਰੇ ਹਰ ਤਰ੍ਹਾਂ ਦੀ ਰਸਦ ਹੈ ਜਿਹੜੀ ਆ ਦੇਖ ਸਕਦੇ ਹੋ, ਟਰਾਲੀਆਂ ਭਰਾ ਕੇ ਭੇਜਣੀਆਂ ਸ਼ੁਰੂ ਕਰਤੀਆਂ। ਸਾਡੇ ਕੋਲ ਰਾਸ਼ਨ ਪਹੁੰਚ ਰਿਹਾ ਉਰੇ, ਸਾਡੇ ਕੋਲ ਸਮੱਗਰੀ ਖਾਣ ਪੀਣ ਦੀ ਪਹੁੰਚ ਰਹੀ ਉਰੇ। ਈਵਨ then ਕਿ ਸਾਡੇ ਕੋਲ ਇੱਕ ਗੱਡੀ ਬਠਿੰਡੇ ਤੋਂ ਪਾਣੀ ਦੀ, ਪੀਣ ਵਾਲੇ ਪਾਣੀ ਦੀ ਭਰ ਕੇ ਪਹੁੰਚ ਰਹੀ ਹੈ। ਸੋ ਮੈਂ ਮਤਲਬ ਕਿ ਇਸ ਗੱਲ ਦੀ ਤਾਰੀਫ ਵੀ ਕਰਦਾ ਸਾਡੇ ਸਾਰੇ ਜਾਣੀ ਕਿ ਜਿਹੜੇ ਪੰਜਾਬ ਵਾਸੀ ਨੇ, ਉਹ ਇਸ ਮਤਲਬ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਮਤਲਬ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਔਰ ਆਸ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵੀ ਆਪਾਂ ਇਹ ਰਲ ਮਿਲ ਕੇ ਜਿਹੜੀ ਆਪਦਾ ਆਈ ਆ ਪੰਜਾਬ ਦੇ ਉੱਤੇ, ਇਹਦੇ ਤੋਂ ਜਲਦੀ ਉਹ ਨਜਿੱਠ ਲਾਂਗੇ। ਧੰਨਵਾਦ।